ਬਾਈਬਲ ਦੱਸਦੀ ਆ, ਫਰੀਸੀਆਂ ਦੇ ਵਿੱਚੋਂ ਇੱਕ ਫਰੀਸੀ ਨੇ, ਜਿਹਦਾ ਨਾਮ ਸ਼ਮਾਉਨ ਆ, ਉਹਨੇ ਜਦੋਂ ਯੀਸ਼ੂ ਮਸੀਹ ਦੇ ਬਾਰੇ ਸੁਣਿਆ ਕਿ ਯੀਸ਼ੂ ਮਸੀਹ ਵੱਡੇ ਵੱਡੇ ਕੰਮ ਕਰਦਾ, ਇਹਦੇ ਦੁਆਰਾ ਪਰਮੇਸ਼ਵਰ ਬਿਮਾਰਾਂ ਨੂੰ ਚੰਗਿਆਂ ਕਰਦਾ, ਮੁਰਦਿਆਂ ਨੂੰ ਜਿਵਾਲਦਾ, ਅੰਨਿਆਂ ਨੂੰ ਅੱਖਾਂ ਦਿੰਦਾ, ਲੰਗੜਿਆਂ ਨੂੰ ਚਲਾ ਦਿੰਦਾ। ਜਦੋਂ ਫਰੀਸੀ ਸ਼ਮਾਉਨ ਨੇ ਇਸ ਗੱਲ ਨੂੰ ਦੇਖਿਆ, ਸੁਣਿਆ, ਉਹਨੇ ਯੀਸ਼ੂ ਮਸੀਹ ਨੂੰ ਆਪਣੇ ਘਰ ਇਨਵਾਈਟ ਕੀਤਾ ਖਾਣੇ ਦੇ ਲਈ। ਤੇ ਯੀਸ਼ੂ ਮਸੀਹ ਉਹਦੇ ਇਨਵੀਟੇਸ਼ਨ ਨੂੰ ਕਬੂਲ ਕਰਕੇ ਚੇਲਿਆਂ ਦੇ ਨਾਲ ਉਹਦੇ ਘਰ ਦੇ ਵਿੱਚ ਜਾਂਦੇ। ਤੇ ਬਾਈਬਲ 'ਚ ਲਿਖਿਆ ਕਿ ਜਦੋਂ ਉਹ ਖਾਣ ਦੇ ਲਈ ਬਹਿੰਦੇ ਆ, ਉੱਥੇ ਇੱਕ ਤੀਵੀਂ ਆਉਂਦੀ, ਵਚਨ ਦੇ ਮੁਤਾਬਕ ਜੋ ਵਿਭਚਾਰਨ ਆ, ਪਾਪੀ ਔਰਤ ਆ, ਪਾਪਣ ਆ ਜਿਹਦਾ ਬਾਈਬਲ ਦੇ ਵਿੱਚ ਬਾਈਬਲ 'ਚ ਲਿਖਿਆ, ਉਹ ਆਉਂਦੀ, ਆਪਣੇ ਹੰਝੂਆਂ ਦੇ ਨਾਲ ਉਹਦੇ ਚਰਨਾਂ ਨੂੰ ਭੇਂ ਦਿੰਦੀ, ਆਪਣੇ ਵਾਲਾਂ ਦੇ ਨਾਲ ਉਹਨੂੰ ਪੂੰਝਣਾ ਸ਼ੁਰੂ ਕਰਦੀ ਤੇ ਨਾਲ ਇੱਕ ਅਤਰ ਦੀ ਸ਼ੀਸ਼ੀ ਲੈ ਕੇ ਆਉਂਦੀ ਕਿ ਸਾਰਾ ਅਤਰ ਯੀਸ਼ੂ ਮਸੀਹ ਦੇ ਚਰਨਾਂ ਦੇ ਉੱਤੇ ਡੋਲ੍ਹ ਦਿੰਦੀ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਪੈਰਾਂ ਨੂੰ ਚੁੰਮਦੀ ਰਹਿੰਦੀ। ਤੇ ਇਹ ਸਾਰਾ ਇਹ ਵਾਕਿਆ ਦੇਖ ਕੇ ਉਹ ਫਰੀਸੀ ਸ਼ਮਾਉਨ, ਜਿਨਨੇ ਯੀਸ਼ੂ ਮਸੀਹ ਨੂੰ ਆਪਣੇ ਘਰ ਇਨਵਾਈਟ ਕੀਤਾ, ਸੱਦਾ ਦਿੱਤਾ ਆ, ਉਹ ਆਪਣੇ ਮਨ ਦੇ ਵਿੱਚ ਇਹ ਸੋਚਦਾ, ਇਹ ਔਰਤ ਜਿਹੜੀ ਪਾਪਣ ਆ, ਵਿਭਚਾਰਨ ਆ, ਅਗਰ ਯੀਸ਼ੂ ਸੱਚਾ ਨਬੀ ਹੁੰਦਾ ਤੇ ਇਸ ਗੱਲ ਨੂੰ ਜਾਣ ਲੈਂਦਾ ਕਿ ਇਹ ਔਰਤ ਪਾਪਣ ਆ ਜਿਹੜੀ ਮੇਰੇ ਪੈਰਾਂ ਨੂੰ ਛੂ ਰਹੀ ਆ। ਲੇਕਿਨ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਧਰਮੀਆਂ ਦੇ ਲਈ ਨਹੀਂ ਬਲਕਿ ਪਾਪੀਆਂ ਦੇ ਲਈ ਇਸ ਧਰਤੀ ਦੇ ਉੱਤੇ ਆਇਆ। ਹਾਲੇਲੂਇਆ। ਯੀਸ਼ੂ ਮਸੀਹ ਨੇ ਕਿਹਾ, ਡਾਕਟਰ ਦੀ, ਵੈਦ ਦੀ ਲੋੜ ਇੱਕ ਬਿਮਾਰ ਨੂੰ ਆ, ਤੰਦਰੁਸਤ ਨੂੰ ਨਹੀਂ। ਹਾਲੇਲੂਇਆ। ਜੇ ਅਸੀਂ ਆਪਣੀ ਨਿਗਾਹ ਦੇ ਵਿੱਚ ਧਰਮੀ ਆ ਤੇ ਫਿਰ ਸਾਨੂੰ ਪਰਮੇਸ਼ਵਰ ਦੀ ਲੋੜ ਨਹੀਂ ਆ। ਸਾਨੂੰ ਯੀਸ਼ੂ ਮਸੀਹ ਦੀ ਲੋੜ ਉੱਥੇ ਹੀ ਆ ਜਦੋਂ ਸਾਨੂੰ ਪਤਾ ਕਿ ਅਸੀਂ ਪਾਪ ਦੇ ਵਿੱਚ ਫਸੇ ਹੋਏ ਆ। ਸਾਨੂੰ ਲੋੜ ਆ ਕਿਸੇ ਮੁਕਤੀ ਦਾਤਾ ਦੀ, ਸਾਨੂੰ ਲੋੜ ਆ ਕਿਸੇ ਛੁਡਾਉਣ ਵਾਲੇ ਦੀ, ਸਾਨੂੰ ਲੋੜ ਆ ਜਿਹੜਾ ਇਸ ਪਾਪ ਦੀ ਦਲਦਲ ਦੇ ਵਿੱਚੋਂ ਸਾਨੂੰ ਕੱਢ ਕੇ ਬਾਹਰ ਲੈ ਆਵੇ। ਹਾਲੇਲੂਇਆ।